ਸ਼੍ਰੀਕਾਲ ਮੈਂ ਸਾਰੇ ਸ਼ਰੂਆਰਸੀਆਂ ਨੂੰ ਅੱਜ ਜਿਹੜਾ ਇਹ ਸ਼ਹਰੇ ਦਾ ਸਿਹਾਰ ਹੈਗਾ ਉਹਨੂੰ ਅਸੀਂ ਮਨਾਉਣ ਲਈ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਉਹ ਤੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਹਾਂ ਔਰ ਇਸ ਪਾਵਨ ਤਿਹਾਰ ਲਈ ਅਸੀਂ ਲੋਕਾਂ ਨੂੰ ਇੱਕ ਬਦਿਆ ਖਾਣ ਪੀਣੇ ਮੱਈਆ ਕਰਵਾਉਣ ਲਈ ਬਚਨ ਮਦਦ ਔਰ ਔਰੇ ਦੌਰਾਨ ਵੀ ਅਸੀਂ ਸਾਰੀ ਚੈਕਿੰਗ ਕੀਤੀ ਹੈ ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ ਔਰ ਉਹ ਜਿੱਥੇ ਸਾਨੂੰ ਕਮੀਆਂ ਲੱਗੀਆਂ ਆ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ ਔਰ ਜਿਹੜਾ ਸਾਨੂੰ ਮਾਲ ਬਿਲਕੁਲ ਹੀ ਕਾਪ ਲੱਗਾਇਆ ਉਹ ਨੂੰ ਇਮੀਡੀਏਟਲੀ ਡਿਸਟਰਾਇਲ ਵੀ ਕਰਾ ਦਿੱਤਾ ਗਿਆ ਔਰ ਫੋਕ ਕਰ ਦਿੱਤਾ ਗਿਆ ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟ ਦੀਨ ਜਿਹੜੀ ਸਮਗਰੀ ਵੀ ਚੰਗੀ ਹੋਵੇ ਤਾਂ ਔਰ ਨਾਲੇ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ এমਪਲੋਇਜ਼ ਲੱਗੇ ਹੋਇਆ ਉਹਨਾਂ ਨੂੰ ਜਿਹੜੀਆਂ ਹਾਈਜਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਕਿਹਾ ਹੈ ਤਾਂ ਕਿ ਜਿਹੜੀ ਜਨਤਾ ਹੈ ਇੱਥੇ ਅਸੀਂ ਖੁਸ਼ੀ ਆ ਰਹੀ ਹੈ ਤਿਹਾਰ ਮਨਾਉਣ ਲਈ ਆ ਰਹੀ ਹੈ ਔਰ ਅਸੀਂ ਖੁਸ਼ੀ ਜਾਨ ਔਰ ਉਹਨਾਂ ਦੀ ਸਿਹਤ ਨਾਲ ਕੋਈ ਪ੍ਰੋਬਲਮ ਨਾ ਆਓ ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਇਸ ਮੌਕੇ ਤੇ ਧੰਨਵਾਦ ਹਾਂ ਮੈਂ ਡਾਕਟਰ ਬਲੀਕ ਕੁਮਾਰ ਅੱਜ ਹੁਸ਼ਿਆਰਪੁਰ ਵਿੱਚ ਐਜੇ ਸਿਵਲ ਸਰਜਨ ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਹੈ ਮੈਂ ਪੰਜਾਬ ਸਰਕਾਰ ਦਾ ਅਤੇ ਸੇਕ ਮੰਤਰੀ ਮਾਨਯੋਗ ਡਾਕਟਰ ਜੰਗੀ ਦਾ ਬਹੁਤ ਧੰਨਵਾਦੀ ਹਾਂ ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਕੰਪਨਸ ਹੈਗੇ ਆ ਉਹਨਾਂ ਨੂੰ ਅਸੀਂ ਤਰੀਕਾ ਬੜੀਆ ਤਰੀਕਾ ਨਾਲ ਚਲਾਵਾਂਗੇ ਤੇ ਜਿਹੜੀਆਂ ਉਹ ਵੀ ਟਾਰਗੇਟ ਹੈਗੇ ਆ ਉਹ ਅਸੀਂ ਪੂਰ ਕਰਾਂਗੇ ਮੇਰੀ ਅੱਜ ਅਸਮੋ ਸਾਹਿਬ ਨਾਲ ਮੀਟਿੰਗ ਹੋਈ ਆ ਉਹਨਾਂ ਨੇ ਵੀ ਮੈਨੂੰ ਭਰੋਸਾ ਦਿਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਆ ਬਹੁਤ ਵਧੀਆ ਹੋਵੇਗਾ ਜੋ ਵੀ ਸਾਡੇ ਟਾਰਗੇਟ ਹੈ ਜਾਂ ਕੋਈ ਨਹਿਣ ਕੋਰਨਾ ਹੈਗੇ ਆ ਜਿਹਨੂੰ ਪਾਸ ਹੋ ਰਿਹਾ ਹੈ ਇਹ ਜੋ ਵਾਕਤੀ ਪ੍ਰੋਗਰਾਮ ਹੈ ਬੱਚਾ ਬੱਚਾ ਦੇ ਸਾਰੇ ਇਹ ਕਾਰਨ ਸਾਰਾ ਬਹੁਤ ਦਿੱਕਣਾ ਹੋ ਗਿਆ ਇਹ ਫੋਰਟ ਨੂੰ ਦੇਖਣਾ ਨਾ ਮਿਠਣ ਲਈ ਜਾਇ 180 ਜਾਂ ਆਂਦੀ ਹੋਈ ਹੈ ਧੰਨਵਾਦ ਥੈਂਕ ਯੂ